ਫ਼ਾਜ਼ਿਲਕਾ: ਕੈਂਟਰ ਪਲਟਣ ਕਾਰਨ ਇੱਕ ਦੀ ਮੌਤ, ਪੰਜ ਜ਼ਖਮੀ। ਫ਼ਾਜ਼ਿਲਕਾ ਦੇ ਪਿੰਡ ਖਿਓਵਾਲੀ ਢਾਬ ਨੇੜੇ ਹੋਏ ਸੜਕ ਹਾਦਸੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਦੀ ਮੌਤ ਹੋ ਗਈ, ਜਦਕਿ ਪੰਜ ਜਣੇ ਜ਼ਖਮੀ ਹੋ ਗਏ। ਇਹ ਹਾਦਸਾ ਉਸ ਸਮੇਂ ਹੋਇਆ ਜਦੋਂ ਕਈ ਪ੍ਰਵਾਸੀ ਮਜ਼ਦੂਰ ਗਿੱਦੜਬਾਹਾ ਦੇ ਪਿੰਡ ਸੱਪਾਂਵਾਲੀ 'ਚ ਲੱਗੇ ਮੇਲੇ ਤੋਂ ਕੈਂਟਰ 'ਚ ਵਾਪਸ ਫ਼ਾਜ਼ਿਲਕਾ ਨੂੰ ਆ ਰਹੇ ਸਨ ਕਿ ਪਿੰਡ ਖਿਓਵਾਲੀ ਢਾਬ ਨੇੜੇ ਇੱਕ ਅਵਾਰਾ ਪਸ਼ੂ ਕੈਂਟਰ ਦੇ ਅੱਗੇ ਆ ਗਿਆ, ਜਿਸ ਕਾਰਨ ਕੈਂਟਰ ਦਾ ਡਰਾਈਵਰ ਆਪਣਾ ਸੰਤੁਲਨ ਗੁਆ ਬੈਠਾ ਤੇ ਕੈਂਟਰ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਤੋਂ ਬਾਅਦ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਆ ਗਈ ਜਾਂ ਅੱਗੇ ਉਹ ਝੋਟਾ ਜਿਹਾ ਉਹਦੇ ਨਾਲ ਬਚਾਉਣ ਲੱਗਿਆ ਤੇ ਉੱਥੇ ਉਲਟ ਗਈ ਗੱਡੀ।
ਅੱਛਾ ਜੀ। ਕਿੱਥੇ ਕਰਕੇ ਹੋਇਆ ਇਹ?
ਇਹ ਢਾਬਾ ਕੋਲੇ।
ਅੱਛਾ, ਕਿੰਨੇ ਜਣੇ ਸੀਗੇ ਤੁਸੀਂ?
ਛੇ ਸੱਤ ਜਣੇ ਹੈਗੇ ਸੀ ਜੀ, ਦੋ ਡਰਾਈਵਰ ਤੇ ਇੱਕ ਮੁੰਡਾ ਅੱਗੇ ਬੈਠਾ ਸੀ, ਬਾਕੀ ਚਾਰ ਪੰਜ ਭਈਏ ਤੇ ਇੱਕ ਮੈਂ ਹੈਗਾ ਸੀ।
ਕਿੱਥੋਂ ਆ ਰਹੇ ਸੀਗੇ?
ਗਿੱਦੜਾਂ ਵਾਲੇ ਵਿਆਹ ਉੱਥੇ ਗਿਆ ਸੀ ਜੀ ਮੇਲੇ ਤੇ, ਮੇਲਾ ਹੈਗਾ ਸੀ ਤੇ ਚਾਰ ਕੋਈ ਉਹਨਾਂ ਦੇ ਮਾੜੀ ਮਾੜੀ ਲੱਗੀਆਂ ਨੇ।
ਕੋਈ ਡੈਥ ਵੀ ਹੋਈ ਹੈ ਇਹਦੇ?
ਹਾਂਜੀ, ਇੱਕ ਦੀ ਹੋਈ।
ਕਿੰਨਿਆਂ ਦੀ?
ਉਧਰ ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ।
ਟੈਲੀਫੋਨ ਆਇਆ ਇੱਕ ਬਈ ਖਿਓਲੀ ਢਾਬ ਦੇ ਕੋਲ ਜਿਹੜਾ ਰਾਧਾ ਸਵਾਮੀ ਡੇਰਾ ਹੈਗਾ, ਠੀਕ ਹੈ ਨਾ ਜੀ, ਉੱਥੇ ਕੈਂਟਰ ਪਲਟ ਗਿਆ, ਠੀਕ ਨਾ, ਤੇ ਉਹਨਾਂ ਦੇ ਸੱਟਾਂ ਲੱਗ ਗਿਆ, ਇੱਕ ਬੰਦੇ ਦੀ ਡੈਥ ਹੋ ਗਈ ਹੈਗੀ ਹੈ। ਅਸੀਂ ਮੌਕੇ 'ਤੇ ਪਹੁੰਚੇ। ਸਾਡੇ ਜਾਣ ਤੋਂ ਪਹਿਲਾਂ ਇੱਕ ਸੌ ਅੱਠ ਐਂਬੂਲੈਂਸ ਵਾਲੇ ਜਿਹੜੇ ਇੰਜਰ ਸੀਗੇ ਉਹਨਾਂ ਨੂੰ ਚੱਕ ਕੇ ਫ਼ਾਜ਼ਿਲਕਾ ਲੈ ਚੁੱਕੇ ਸੀ, ਲੈ ਆਏ ਸੀ। ਦੂਸਰੀ ਜਿਹੜੀ ਡੈੱਡ ਬੋਡੀ ਸੀਗੀ, ਅਸੀਂ ਕੈਂਟਰ ਪਾਸੇ ਪਬਲਿਕ ਦੇ ਸਹਾਇਤਾ ਨਾਲ ਆਪਦੇ ਕਰਕੇ ਕੈਂਟਰ ਪਾਸੇ ਕਰਾਇਆ, ਰੋਡ ਖਾਲੀ ਕਰਾਇਆ, ਸਵਾਰੀ ਦਾ ਇੰਤਜ਼ਾਮ ਕਰਕੇ ਜਿਹਦੇ ਮ੍ਰਿਤਕ ਸੀਗਾ ਜਿਹਦੀ ਡੈੱਡ ਬੋਡੀ ਲਿਆ ਕੇ ਡੈੱਡ ਹਾਊਸ ਰਖਾਈ, ਠੀਕ ਨੀ। ਉਹਨਾਂ ਦੇ ਵਾਰਸ ਆ ਰਹੇ ਨੇ, ਵਾਰਸ ਆਉਣਗੇ, ਜਿਸ ਤਰ੍ਹਾਂ ਬਿਆਨ ਲਿਖਾਉਣਗੇ, ਠੀਕ ਨਾ, ਕਾਰਵਾਈ ਕੀਤੀ ਜਾਊਗੀ।